ਇਹ ਹੁੰਦਾ ਕਿ ਤੁਸੀਂ ਪਰਫਾਰਮ ਕਿਸ ਤਰ੍ਹਾਂ ਕਰ ਰਹੇ ਜੇ। ਤਾਂ ਤਿੰਨ ਸਾਲਾਂ 'ਚ ਇਹਨਾਂ ਨੇ ਹਰਭਜਨ ਸਿੰਘ ਦੀ ਜਿਹੜੀ ਭੱਜੀ ਸਪੋਰਟਸ ਕੰਪਨੀ ਆ, ਉਹਦੇ ਤੋਂ ਕਰੀਬ ਢਾਈ ਕਰੋੜ ਦੀਆਂ ਕ੍ਰਿਕਟ ਕਿੱਟਾਂ ਪਰਚੇਜ਼ ਕੀਤੀਆਂ ਨੇ ਸਰ। ਕੋਈ ਟੈਂਡਰ ਨਹੀਂ, ਕੋਈ ਲੈਣਾ ਨਹੀਂ, ਕੋਈ ਦੇਣਾ ਨਹੀਂ। ਉਹਦੇ ਬਿੱਲ ਵੀ ਮੇਰੇ ਕੋਲ ਪਏ ਨੇ, ਕਿਉਂਕਿ ਸਾਰਾ ਕੁਝ ਮੰਗਾਉਣਾ ਪੈਂਦਾ ਹੈ। ਅੱਗੇ ਅੱਗੇ ਸੁਣੋ। ਇੱਕ ਇਸ ਕੰਪਨੀ ਦਾ ਮੈਨੇਜਰ ਵਿਕਰਮ ਕੁਮਾਰ ਤੇ ਜੀਜਾ ਇਹਨਾਂ ਦਾ ਸੈਂਬੀ, ਸ਼ਾਇਦ ਇਹ ਸਭ ਤੋਂ ਛੋਟਾ ਜੀਜਾ ਹੈ ਹਰਭਜਨ ਸਿੰਘ ਦਾ, ਠੀਕ ਹੈ ਜੀ। ਵਿਕਰਮ ਜਿਹੜਾ ਹੈ, ਉਹ ਭੱਜੀ ਸਪੋਰਟਸ ਕੰਪਨੀ ਦਾ ਵੀ ਮੈਨੇਜਰ ਹੈ। ਤੇ ਕਮਾਲ ਦੀ ਗੱਲ ਹੈ ਕਿ ਵਿਕਰਮ ਤੇ ਸੈਂਬੀ ਐਪੈਕਸ ਕੌਂਸਲ ਦੇ ਮੈਂਬਰ ਆ, ਜੋ ਮਤਲਬ ਕਿ ਫੈਸਲੇ ਲੈਂਦੀ ਹੈ। ਸਾਰਾ ਕੁਝ ਘਰ ਦਾ ਹੀ ਹੋ ਗਿਆ ਗਾਂ। ਜੀਜਾ ਤੇ ਆਪਦੀ ਕੰਪਨੀ ਦਾ ਮੈਨੇਜਰ ਐਪੈਕਸ, ਜਿਹੜੀ ਇਹਨਾਂ ਦੀ ਇੱਕ ਕਾਉਂਸਲ ਹੁੰਦੀ ਹੈ ਫੈਸਲੇ ਲੈਣ ਵਾਲੀ, ਉਹਦੇ 'ਚ ਬਿਠਾ ਦਿੱਤੇ। ਫੈਸਲਾ ਕੀ ਲੈ ਰਹੇ ਆ ਕਿ ਕ੍ਰਿਕਟ ਕਿੱਟਾਂ ਲੈਣੀਆਂ, ਲੈ ਲਓ ਜੀ ਭੱਜੀ ਸਪੋਰਟਸ। ਮਤਲਬ ਕਿ ਘਰ ਦੀ ਗੱਡੀ ਤੇ ਗੰਢਾ ਸਿੰਘ ਡਰਾਈਵਰ। ਸਮਝ ਆ ਰਹੀ ਹੈ ਨਾ ਗੇਮ ਕੀ ਚੱਲ ਰਹੀ ਹੈ? ਮੇਰਾ ਵੈਸੇ ਜੀ ਕਰਦਾ ਕਿ ਅੱਡ ਤੋਂ ਮੈਂ।